ਜਲੰਧਰ ਦੇ ਵਿੱਚ ਚੋਰੀ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਜਲੰਧਰ ਪੁਲਿਸ ਦੇ ਹੱਥੋਂ ਨਹੀਂ ਬਚੇਗਾ ਕੋਈ ਵੀ ਚੋਰ ਅੱਜ ਸਵੇਰੇ ਜਲੰਧਰ ਪੁਲਿਸ ਨੇ ਕੀਤੇ ਚਾਰ ਚੋਰ ਕਾਬੂ ਜੋ ਕੀ ਕਰਦੇ ਸੀ ਸਨਾਚਿੰਗ ਅਤੇ ਲੁੱਟਖੋ ਜਲੰਧਰ ਪੁਲਿਸ ਨੇ ਅੱਜ ਵੱਡੀ ਕਾਮਯਾਬੀ ਹਾਸਲ ਕੀਤੀ ਚਾਰ ਸਨਾਚਰ ਜੋ ਕੀ ਜਲੰਧਰ ਦੇ ਵਿੱਚ ਲੁੱਟਾਂ ਖੋਹਾਂ ਕਰਦੇ ਸੀ ਉਹਨਾਂ ਨੂੰ ਚੋਰੀ ਦੇ ਸਮਾਨ ਸਮੇਤ ਕਾਬੂ ਕੀਤਾ ਜਲੰਧਰ ਪੁਲਿਸ ਵੱਲੋਂ ਇਹਨਾਂ ਚਾਰ ਚੋਰਾਂ ਵਿੱਚੋਂ ਇੱਕ ਦੀ ਉਮਰ 18 ਸਾਲ ਤੋਂ ਘੱਟ ਜਾਰੀ ਹੈ ਜਿਸ ਕਰਕੇ ਪੁਲਿਸ ਵੱਲੋਂ ਉਸ ਸਨੈਚਰ ਦੀ ਆਈਡੈਂਟੀਟੀ ਨੂੰ ਰਿਵੀਲ ਨਹੀਂ ਕੀਤਾ ਜਾ ਰਿਹਾ। ਨਾਚਾਰਾ ਅਪਰਾਧੀਆਂ ਕੋਲੋਂ ਪੁਲਿਸ ਨੇ ਚੋਰੀ ਕੀਤੇ ਕੁਝ ਪੈਸਿਆਂ ਦੇ ਨਾਲ ਚੋਰੀ ਹੀ ਕੀਤੇ ਗਏ ਐਕਟਿਵਾ ਤੇ ਮੋਟਰਸਾਈਕਲ ਨੂੰ ਵੀ ਬਰਾਮਦ ਕੀਤਾ ਹੈ। ਪੁਲਿਸ ਕਰਮਚਾਰੀ ਦਾ ਕੀ ਹੈ ਕਹਿਣਾ ਇਸ ਮਾਮਲੇ ਦੇ ਉੱਪਰ ਆਓ ਜਾਣਦੇ ਹਾਂ। ਸਰ ਕੀ ਹੈ ਪ੍ਰਮੋਡਨ ਸਰ? ਅੰਡਰ ਦੀ ਗਾਈਡੈਂਸ ਆਫ ਆਨਰੇਬਲ ਸੀਪੀ ਚੰਦਰ ਸੀਪੀ ਚੰਦਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਸ ਦੇ ਵਿੱਚ ਕਿ ਪੁਲਿਸ ਸਟੇਸ਼ਨ ਡਿਵੀਜ਼ਨ 1 ਨੇ ਇੱਕ ਸਨੈਚਿੰਗ ਦੇ ਕੇਸ ਨੂੰ ਸੁਲਝਾਇਆ ਹੈ।

ਸਪਲੈਂਡਰ ਬਲੈਕ ਕਲਰ ਦਾ ਤੇ ਐਕਟਿਵਾ ਵਾਈਟ ਕਲਰ ਦੀ ਵੀ ਬਰਾਮਦ ਹੋਈ ਹੈ ਜਿਹੜੀ ਕਿ ਇਹਨਾਂ ਨੇ ਸਨਾਚਿੰਗ ਦੇ ਵਿੱਚ ਅੰਜਾਮ ਦੇ ਵਿੱਚ ਲੈ ਕੇ ਆਏ ਸੀਗੇ ਤੇ ਇਹਦਾ ਨੰਬਰ ਹੈਗਾ ਵਾਈਪ ਦਾ PP08FH4584 ਤੇ ਐਕਟਿਵਾ ਦਾ PP08DX3554 ਅ ਅਸੀਂ ਪੂਰੇ ਬਚਨਵਾਤਾ ਟੂ ਰੀਚ ਦਿਸ ਕੇਸ ਟੂ ਲੋਜੀਕਲ ਜਸਟਿਸ ਪਿਛਲੇ ਵੀ ਜਿਹੜੀ ਵੀ ਇਹਨਾਂ ਦੀ ਕੜੀਆਂ ਹਨ ਉਹਨਾਂ ਨੂੰ ਵੈਰੀਫਾਈ ਕਰਕੇ ਅਸੀਂ ਅਗਲੀ ਕਾਰਵਾਈ ਤੁਰੰਤ ਲਿਆਵਾਂਗੇ ਥੈਂਕ ਯੂ